ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢਿਲਵਾਂ। ਢਿਲਵਾਂ ਪਿੰਡ ਦੋਸਤੋ, ਤਹਿਸੀਲ ਵੀ ਢਿਲਵਾਂ ਹੀ ਲੱਗਦੀ ਆ, ਜ਼ਿਲ੍ਹਾ ਕਪੂਰਥਲਾ। ਮੁਹੱਲਾ ਰਾਮ ਸਿੰਘ ਮੁਹੱਲਾ ਹੈਗਾ ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਜਿਹੜਾ ਵੀ ਕੋਈ ਖਰੀਦਦਾਰ ਵੀਰ ਆਊਗਾ, ਜਿਸ ਨੇ ਵੀ ਦਿਖਾਏ ਗਏ ਪਸ਼ੂਆਂ ਦੇ ਵਿੱਚੋਂ ਕੋਈ ਪਸ਼ੂ ਖਰੀਦਣਾ, ਤਾਂ ਤੁਸੀਂ ਮੁਹੱਲਾ ਰਾਮ ਸਿੰਘ ਜਿਹੜੀ ਆ ਵਿਜ਼ਿਟ ਕਰਨੀ ਹੈ ਢਿਲਵਾਂ ਪਹੁੰਚ ਕੇ। ਬਿਲਕੁਲ ਅੰਮ੍ਰਿਤਸਰ ਤੇ ਜਲੰਧਰ ਜਿਹੜਾ ਨੈ- ਅ, ਨੈਸ਼ਨਲ ਹਾਈਵੇ ਆ ਦੋਸਤੋ, ਉਹ ਤੋਂ ਕੋਈ ਕਿਲੋ ਡੇਢ ਕਿਲੋਮੀਟਰ ਹਟਵਾਂ ਇੱਕ ਪਾਸੇ ਜਿਹੜਾ ਦੋਸਤੋ ਪਿੰਡ ਹੈਗਾ ਢਿਲਵਾਂ। ਅੱਡਾ ਵੀ ਢਿਲਵਾਂ ਬਿਲਕੁਲ ਰੋਡ ਦੇ ਉੱਪਰ ਹੀ ਆ, ਵੈਸੇ ਪਿੰਡ ਥੋੜ੍ਹਾ ਜਿਹਾ ਹਟਵਾਂ, ਠੀਕ ਆ। ਤੇ ਅੱਜ ਜਿਸ ਘਰ ਤੋਂ ਦੋਸਤੋ ਆਪਾਂ ਇਹ ਵੀਡੀਓ ਬਣਾ ਰਹੇ ਆ, ਵੀਰ ਦਾ ਜਿਹੜਾ ਕੋਈ ਪਸ਼ੂ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਤੇ ਆਪ ਵੀਰ ਬਾਹਰ ਨੇ ਫਾਰਮ ਦੇ ਵਿੱਚ, ਠੀਕ ਹੈ ਜੀ। ਥੋੜ੍ਹੀ ਘੱਟ ਸਾਂਭ ਸੰਭਾਲ ਹੋਣ ਕਾਰਨ ਇਹ ਪਸ਼ੂ ਜਿਹੜੇ ਆ ਸਾਰੇ ਵਿਕਾਊ ਆ। ਪਸ਼ੂ ਆਪਾਂ ਕੱਲੇ ਕੱਲੇ ਪਸ਼ੂ ਦੀ ਡਿਟੇਲ ਜਿਹੜੀ ਆ ਇਸ ਐਨੀਮਲ ਦੀ ਆ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜੇ ਅ, ਜਿਹੜਾ ਵੀ ਪਸ਼ੂ ਪਸੰਦ ਹੋਊਗਾ ਉਹਦੀ ਤੁਸੀਂ ਨਰਕ ਪਰਖ ਤਸੱਲੀ ਆ ਘਰ ਆਣ ਕੇ ਕਰ ਲਿਓ, ਠੀਕ ਆ। ਇੱਕ ਮੱਝ ਪੂਰੀ ਗੱਭਣ ਤਿਆਰੀ ਤੇ ਆ, ਤਿਆਰੀ ਤੇ ਨਹੀਂ ਕਵਾਂਗੇ, ਘੱਟੋ ਘੱਟ ਵੀ ਅ, ਨੌਵਾਂ ਮਹੀਨਾ ਜਿਹੜਾ ਦੋਸਤੋ ਪੱਚੀ ਅਕਤੂਬਰ ਤੋਂ ਸਟਾਰਟ ਹੋਇਆ ਹੈ, ਠੀਕ ਆ। ਕੋਈ ਘੱਟੋ ਘੱਟ ਜ਼ਿਆਦਾ ਨਹੀਂ ਤੇ ਕੋਈ ਚਾਲੀ ਕੁ ਦਿਨ ਹਜੇ, ਚਾਲੀ ਦਿਨ ਲਾ ਲਓ ਚਾਹੇ ਪੌਣੇ ਦੋ ਕੁ ਮਹੀਨੇ ਲਾ ਲਓ, ਹਜੇ ਪਏ ਆ ਸੂਣ ਦੇ ਵਿੱਚ, ਠੀਕ ਆ। ਇਸ ਮੱਝ ਤੇ ਇਹਦੀ ਵੀ ਗੱਲਬਾਤ ਕਰ ਲਾਂਗੇ। ਦੋ ਵਹਿੜਾਂ ਜਿਹੜੀਆਂ ਨੇ ਜਰਸੀ ਬਰੀਡ ਦੇ ਵਿੱਚ ਵਹਿੜਾਂ ਨੇ। ਸੂਈਆਂ ਨੂੰ ਤੁਸੀਂ ਆਪ ਜੱਜਮੈਂਟ ਕਰ ਲਿਓ ਦੋਸਤੋ ਵੀ ਆਪਦੇ ਅਕੋਰਡਿੰਗ ਜਿੰਨੀ ਵੀ ਤੁਹਾਨੂੰ ਸਮਝ ਲੱਗੇ ਅ, ਉਹਨਾਂ ਤੁਸੀਂ ਸੂਆ ਉੱਚਾ ਰੱਖ ਲਿਓ, ਠੀਕ ਆ। ਬਿਨ ਬੱਚਿਓ ਆ, ਪਹਾੜੇ ਵੰਡੇ ਚਾੜ ਤੇ ਮਿਲਦੀਆਂ ਨੇ ਤੇ ਦੋ ਥੱਲੇ ਜਿਹੜਾ ਛੇ ਛੇ ਕਿਲੋ ਦੁੱਧ ਹਾਜ਼ਰ ਆ। ਇੱਕ ਜਿਹੜੀ ਅ, ਜਰਸੀ ਵਹਿੜ ਆ ਇਹ ਮਹੀਨੇ ਕੁ ਦੀ ਬਣੀ ਆ। ਅੱਛਾ ਬਾਪੂ, ਜਿਹੜੀ ਆ ਦੂਜੇ ਨੰਬਰ ਤੇ ਖੜੀ ਇਹ ਬਣੀ ਆ, ਇਹ ਜਿਹੜੀ ਆਹ ਖੜੀ ਆ ਇਹ ਵਹਿੜ ਜਿਹੜੀ ਦੋਸਤੋ ਬਣੀ ਆ ਇੱਕ ਮਹੀਨੇ ਦੀ ਏ ਆਈ ਹੋਈ ਆ, ਠੀਕ ਆ।
ਨਹੀਂ ਆ।
ਤੇ ਛੇ ਕੁ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ, ਜਰਸੀ ਬਰੀਡ ਦੇ ਵਿੱਚ ਆ, ਦੋਵੇਂ ਜਰਸੀ ਬਰੀਡ ਦੇ ਵਿੱਚ ਆ। ਸੋ ਕਿਸੇ ਵੀਰ ਨੇ ਘਰੇ ਰੱਖਣ ਵਾਸਤੇ ਖਰੀਦਣੀਆਂ ਤਾਂ ਤਾਂ ਵੀ ਤੁਸੀਂ ਲੈ ਕੇ ਜਾ ਸਕਦੇ ਜੀ। ਇੱਕ ਮਹੀਨੇ ਦੀ ਬਣੀ ਆ। ਸੋ ਚੈੱਕ ਪਾਸ ਵਿੱਚ ਬੇਸ਼ੱਕ ਨਹੀਂ ਆਉਂਦੀ ਕਿ ਫਿਲਹਾਲ ਜੋ ਆਪਾਂ ਨੂੰ ਵੇਰਵਾ ਦੱਸਿਆ ਗਿਆ ਵੀਰ ਵੱਲੋਂ ਉਹ ਆਪਾਂ ਤੁਹਾਡੇ ਨਾਲ ਜਿਹੜਾ ਦੋਸਤੋ ਸ਼ੇਅਰ ਕਰਦੇ ਪਏ ਆ, ਠੀਕ ਆ। ਸੋ ਦੋਵਾਂ ਅ, ਦੋਵਾਂ ਵਹਿੜਾਂ ਦੇ ਥੱਲੇ ਛੇ ਛੇ ਕਿਲੋ ਦੁੱਧ ਹੋਏਗਾ ਨਾ?
ਹਾਂਜੀ।
ਦੋਵਾਂ ਥੱਲੇ ਛੇ ਛੇ ਕਿਲੋ ਦੁੱਧ।
ਹਾਂਜੀ।
ਅ, ਦੋਵੇਂ ਟਾਈਮ ਮਿਲਦੀਆਂ ਸਵੇਰ ਸ਼ਾਮ?
ਦੋਵੇਂ ਟਾਈਮ।
ਲਓ ਜੀ, ਦੋਵੇਂ ਟਾਈਮ ਦੋਸਤੋ ਸਵੇਰ ਸ਼ਾਮ ਮਿਲਦੀਆਂ ਨੇ ਤੇ ਛੇ ਛੇ ਕਿਲੋ ਦੁੱਧ ਹਾਜ਼ਰ ਆ। ਤੇ ਵੀਹ ਹਜ਼ਾਰ ਦੀ ਇਹ ਜੋੜੀ ਆ ਦੋਸਤੋ। ਡਿਮਾਂਡ ਕਰਾਂ ਨੂੰ ਬਾਈਆਂ ਦਾ ਵੀ ਜਿੰਨੀ ਮਰਜ਼ੀ ਕਰਾ ਲਿਓ ਜੇ, ਪਰ ਜਿਹੜੀ ਲੈਣ ਦੇਣ ਆ ਦੋ ਵਹਿੜਾਂ ਜਿਹੜੀਆਂ ਵੀਹ ਹਜ਼ਾਰ ਦੇ ਵਿੱਚ ਦਿੱਤੀਆਂ ਜਾਣਗੀਆਂ। ਸੋ ਬਾਕੀ ਅ, ਜਿਹੜਾ ਮੇਰਾ ਵੀਰ ਕੋਈ ਘਰੇ ਰੱਖਣਾ ਚਾਹੁੰਦਾ, ਅੱਗੇ ਆਪਣੇ ਹਿਸਾਬ ਨਾਲ ਵੀ ਏ ਆਈ ਤੁਸੀਂ ਕਰਾਉਣੀ ਚਾਹੁੰਦੇ ਹੋ, ਉਹ ਤੁਸੀਂ ਆਪਦਾ ਹਿਸਾਬ ਕਿਤਾਬ ਦੇਖ ਲਿਓ, ਠੀਕ ਆ। ਤੇ ਛੇ ਛੇ ਕਿਲੋ ਦੁੱਧ ਆ, ਟੋਟਲ ਬਾਰਾਂ ਕਿਲੋ ਦੁੱਧ ਜਿਹੜਾ ਇਹਨਾਂ ਵਹਿੜਾਂ ਦੇ ਥੱਲੇ ਦੋ ਥੱਲੇ ਹੈਗਾ। ਸੋ ਆਪਦੀ ਆਣ ਕੇ ਨਿਰਖ ਪਰਖ ਕਰ ਲਿਓ, ਤਸੱਲੀ ਕਰ ਲਿਓ। ਵੀਹ ਹਜ਼ਾਰ ਦੇ ਵਿੱਚ ਇਹ ਜੋੜੀ ਦਿੱਤੀ ਜਾਊਗੀ। ਤੇ ਚਾਰੇ ਥਣ ਪ੍ਰੋਪਰ ਦੋ ਵਹਿੜਾਂ ਦੇ ਪੂਰੇ ਚਾਰੇ ਥਣ ਵਰਦੇ ਆ, ਐ ਤਸੱਲੀ ਬਖਸ਼।
ਹਾਂ। ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਪਊ ਸਾਰਿਆਂ ਨੂੰ ਥਾਂ ਲੱਗਦੇ ਜੀ।
ਸੋ ਕਿਸੇ ਜਿੰਨੇ ਪਸ਼ੂ ਦੋਸਤੋ ਦਿਖਾਵਾਂਗੇ ਤੁਹਾਨੂੰ, ਜਿਹੜਾ ਕੋਈ ਦੁੱਧ ਤੇ ਚੱਲਦਾ ਹੋਇਆ ਤੇ ਪ੍ਰੋਪਰ ਚਾਰੇ ਥਣ ਚੱਲਦੇ ਹੋਣਗੇ। ਕੋਈ ਇਹ ਨਹੀਂ ਹੋਊਗਾ ਕੋਈ ਤਿੱਲੜ ਪਸ਼ੂ ਹੋਊਗਾ ਤੇ ਤੁਸੀਂ ਐਡੀ ਦੂਰੋਂ ਆ ਕੇ ਗੇੜਾ ਮਾਰ ਲਓ ਤੇ ਫਜ਼ੂਲ ਤੁਹਾਡਾ ਵੀ ਜਿਹੜਾ ਨਾ ਤੇਲ ਭਾੜਾ ਮੱਚੇ, ਉਹ ਕੰਮ ਨਹੀਂ ਹੋਊਗਾ। ਜਿਹੜੀ ਚੀਜ਼ ਦੱਸੀ ਜਾਊਗੀ ਉਹ ਜਿਹੜੀ ਆ ਨਿਕਲੂਗੀ ਥੱਲੇ। ਇਸ ਕਰਕੇ ਦੋਸਤੋ ਦੋ ਜਿਹੜੀ ਜੋੜੀ ਆ ਜਰਸੀ ਵੈੜਾਂ ਦੀ ਵੀਹ ਹਜ਼ਾਰ ਦੇ ਵਿੱਚ ਦਿੱਤੀ ਜਾਣੀ ਆ ਤੇ ਦੁੱਧ ਛੇ ਛੇ ਕਿਲੋ ਇੱਕ ਇੱਕ ਦੇ ਕੋਲ ਜਿਹੜਾ ਛੇ ਛੇ ਕਿਲੋ ਦੁੱਧ ਹਾਜ਼ਰ ਆ, ਠੀਕ ਆ। ਬਾਕੀ ਥਣ ਥੁਣ ਪੂਰਾ ਮੁੱਠੀ ਥਣ ਆ, ਸੋ ਹੱਥੀ ਚਵਾਈ ਦਾ ਥਣ ਆ, ਕੋਈ ਛੋਟੇ ਜਿਹੇ ਥਣ ਨਹੀਂ, ਠੀਕ ਆ। ਤੇ ਥੋੜ੍ਹਾ ਜਿਹਾ ਏਰੀਆ ਜਿਹੜਾ ਦੋਸਤੋ ਥੋੜ੍ਹਾ ਜਿਹਾ ਘੱਟ ਤੋਰਨ ਫਿਰਨ ਵਾਲਾ ਹੈਗਾ, ਬਾਕੀ ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਇਸੇ ਤਰ੍ਹਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਥੋੜ੍ਹਾ ਜਿਹਾ ਗੇੜਾ ਬਾਪੂ ਜੀ ਕਢਾ ਵੀ ਦਿਓ, ਤੋਰ ਵੀ ਦਿਓ ਜੇ, ਪਤਾ ਲੱਗ ਜੂ ਪਸ਼ੂ ਦਾ।
ਇਹਦਾ
ਹਾਂ, ਪਹਿਲੀ ਬੈਠ ਦਾ ਤੋਰ ਦਿਓ ਜਾਂ ਆ ਤੋਰ ਦਿਓ, ਤੋਰ ਦਿਓ ਜੀ ਆ।
ਹੈ ਨਾ।
ਸੋ ਬਾਕੀ ਤੋਰ ਕੇ ਵੀ ਜਿਹੜਾ ਦੋਸਤੋ ਜ਼ਰੂਰ ਦਿਖਾ ਦਿੰਦੇ ਆ। ਸੋ ਕਿਸੇ ਵੀਰ ਨੂੰ ਕੋਈ ਹੈ ਨਾ, ਹਾਂ ਖੋਲ ਲਓ ਮਾੜਾ ਜਿਹਾ ਜੀ, ਖੋਲ ਦਿਓ ਜੀ, ਖੋਲ ਦਿਓ, ਖੋਲ ਦਿਓ। ਆ ਲਓ ਜੀ, ਹਾਂ ਥੋੜ੍ਹਾ ਠੀਕ ਆ ਜੀ, ਬੰਨ ਦਿਓ, ਕੋਈ ਗੱਲ ਨਹੀਂ, ਬੰਨ ਦਿਓ। ਤੇ ਇਹ ਦੋਸਤੋ ਦੋ ਵੈੜਾਂ ਨੇ, ਠੀਕ ਆ। ਬਾਕੀ ਤੋਰਨ ਦਾ ਤੁਹਾਨੂੰ ਮੈਂ ਤਾਂ ਕਿਹਾ ਸੀ ਥੋੜ੍ਹਾ ਜਿਹਾ ਏਰੀਆ ਘੱਟ ਹੈਗਾ ਤੋਰਨ ਤੋਰਨ ਵਾਲਾ, ਠੀਕ ਆ ਜੀ। ਤੰਗ ਏਰੀਆ, ਇਸ ਕਰਕੇ ਜ਼ਿਆਦਾ ਆਪਾਂ ਲੰਬਾ ਨਹੀਂ ਤੋਰ ਸਕਦੇ ਕਿ ਫਿਲਹਾਲ ਤੋਰ ਜਿਹੜੀ ਵਧੀਆ, ਥਣ ਭਾਂਡਾ ਚਵਾਈ ਜਿਹੜੀ ਚੰਗੀ ਹੋਊਗੀ, ਠੀਕ ਆ। ਤੇ ਆਹ ਵੀ ਖੋਲ ਦਿਓ ਜੀ, ਖੋਲ ਦਿਓ, ਕੋਈ ਨਹੀਂ, ਤੋਰ ਦਿਓ ਬੂਹੇ ਵੱਲ ਨੂੰ, ਲੰਮਾ ਹੀ ਆਉਣ ਨੂੰ ਤੋਰ ਦਿਓ ਜੀ। ਆਹ ਲਓ ਜੀ, ਹਾਂਜੀ ਲੈ ਜਾਓ ਉਹਨੂੰ। ਤੇ ਵੱਛੀਆਂ ਵੈਸੇ ਬਾਪੂ ਪਹਿਲਣ ਪਹਿਲਣ ਕਿ ਦੂਜੇ ਦੂਜੇ ਸੂਬੇ ਹੋਣਗੀਆਂ ਇਹ?
ਪਹਿਲੇ ਪਹਿਲੇ ਹੀ ਆ ਜੀ, ਚੌਕੀਆਂ ਲਿਆਂਦੀਆਂ ਚੌ
ਪਹਿਲੇ ਪਹਿਲੇ ਹੈ ਨਾ। ਹਾਂ, ਚੌਕੀਆਂ ਹੀ ਵੱਛੀਆਂ ਜਿਹੜੀਆਂ ਦੋਸਤੋ ਜੋੜੀ ਲਿਆਂਦੀ ਸੀ ਤੇ ਪਹਿਲੇ ਪਹਿਲੇ ਸੂਬੇ ਆ, ਤੇ ਪਹਿਲੇ ਪਹਿਲੇ ਸੂਬੇ ਦਾ ਜਿਹੜਾ ਛੇ ਛੇ ਕਿਲੋ ਦੁੱਧ ਜਿਹੜਾ ਹੁਣ ਮੌਜੂਦਾ ਟਾਈਮ ਚੱਲਦਾ ਪਿਆ, ਛੇ ਛੇ ਕਿਲੋ ਦੁੱਧ ਬਿਲਕੁਲ ਪਹਿਲਣਾ ਪਹਿਲਣਾ ਵੱਛੀਆਂ ਦੇ ਚੱਲਣ ਡਿਆ, ਠੀਕ ਆ। ਅੱਗੇ ਇੱਕ ਤਾਂ ਬਣੀ ਉਹ ਦੂਜੇ ਸੂਬੇ ਲਈ ਆ, ਇਹ ਜੇ ਬਣ ਜਾਂਦੀ ਹੈ ਤਾਂ ਦੂਜੇ ਸੂਬੇ ਲਈ ਬਣੂਗੀ, ਠੀਕ ਆ। ਸੋ ਦੋ ਹੀ ਵੱਛੀਆਂ ਨੇ, ਦੋ ਹੀ ਵਹਿੜਾਂ ਨੇ ਜਰਸੀ ਦੇ ਵਿੱਚ, ਠੀਕ ਆ। ਇਸ ਤੋਂ ਬਾਅਦ ਇੱਕ ਆਹ ਤੀਜੇ ਨੰਬਰ ਤੇ ਆਹ ਆ ਗਈ ਮੱਝ, ਠੀਕ ਆ ਜੀ। ਢਾਕ ਤਲਵਾਰੀ ਆ, ਸਿੰਗ ਬਿਲਕੁਲ ਪਛਾਣ ਨੂੰ ਆ ਤੇ ਸੂਆ ਕੋਈ ਵੀਰ ਇਹਨੂੰ ਤੀਜਾ ਸਮਝ ਲੇ, ਪਰ ਛੇ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਮੌਜੂਦ ਆ, ਇੱਕ ਮਹੀਨੇ ਦੀ ਜਿਹੜੀ ਆ ਬਣੀ ਆ। ਅੱਛਾ ਬਾਪੂ ਜੀ, ਏ ਆਈ ਕਰਵਾਈ ਸੀ ਕਿ ਮਾਲੀ ਤੋਂ ਜੰਪ ਹੋਈ ਆ?
ਇਹ ਟੀਕਾ ਲਵਾਇਆ ਜੀ।
ਟੀਕਾ ਲਵਾਇਆ। ਛੇ ਕਿਲੋ ਹੈਗਾ ਪੱਕਾ ਦੁੱਧ, ਦੋਵੇਂ ਟਾਈਮ ਮਿਲਦੀ ਪਹਾੜੇ ਤੇ?
ਹਾਂ, ਛੇ ਕਿਲੋ ਪੱਕਾ। ਪਹਾੜੇ ਤੇ।
ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ ਦੋਸਤੋ, ਪਹਾੜੇ ਤੇ ਮਿਲਦੀ ਆ। ਚੌਂ ਥਣਾਂ ਦੀ ਓਕੇ ਆ, ਚਾਰੇ ਥਣ ਵਰਦੇ ਆ ਤੇ ਕੋਈ ਥਣ ਦੇ ਵਿੱਚ ਕੋਈ ਭੂਰ ਫੁਹਾਰਾ?
ਕੋਈ ਕਿਸੇ ਕਿਸੇ ਪਹੂ ਦੇ ਨੁਕਸ ਨਹੀਂ ਕਰਨੀ ਸਾਡੇ।
ਠੀਕ ਆ ਜੀ। ਸੋ ਕਿਸੇ ਪਸ਼ੂ ਦੇ ਵਿੱਚੋਂ ਬਾਪੂ ਜੀ ਕਹਿੰਦੇ ਵੀ ਕੋਈ ਨੁਕਸ ਨਹੀਂਗਾ, ਕੋਈ ਇਹ ਨਹੀਂ ਹੋਊਗਾ ਵੀ ਤੁਸੀਂ ਐਡੀ ਦੂਰੋਂ ਆ ਜਾਓ ਕੋਈ ਭੂਰ ਛੱਟਾ ਥਣ ਦੇ ਵਿੱਚੋਂ ਨਿਕਲੇ। ਤੇ ਦੋਸਤੋ ਇਹ ਮੱਝ ਤੀਜਾ ਸੂਆ ਬੇਸ਼ੱਕ ਹੁਣ ਸੂਈ ਸਮਝ ਲਿਓ, ਅੱਗੇ ਚੌਥੇ ਲਈ ਬਣੀ ਆ, ਇੱਕ ਮਹੀਨੇ ਦੀ ਟੀਕਾ ਲੱਗਾ।
ਪੰਤਾਲੀ ਹਜ਼ਾਰ ਡਿਮਾਂਡ ਕੀਤੀ ਆ ਵੀਰ ਨੇ ਦੀ ਪੰਤਾਲੀ ਹਜ਼ਾਰ, ਬਾਕੀ ਮੌਕੇ ਤੇ ਆ ਮਾਨ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆਊਗੀ ਆਪਦਾ ਤੁਸੀਂ ਗੱਲਬਾਤ ਕਰ ਲਿਓ ਦਿੱਤੇ ਗਏ ਨੰਬਰਾਂ ਤੇ। ਵੈਸੇ ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋ ਬਾਪੂ ਭੱਜਦੀ ਜੇ ਨਹੀਂ ਤੈਨੂੰ ਥੋੜਾ ਤੋੜ ਕੇ ਦਿਖਾ ਦਈਏ, ਇਹਨੂੰ ਵੀ ਤੋੜਦੀ ਆ ਉਹ। ਸੋ ਬਾਕੀ ਦੋਸਤੋ ਥੋੜੀ ਜਿਹੀ ਥਣਾਂ ਦੀ ਤਸੱਲੀ ਹੋ ਜਾਊਗੀ, ਠੀਕ ਆ। ਤੇ ਜਿੰਨਾ ਵੀ ਆਪਾਂ ਹੋ ਸਕਦਾ ਬਿਲਕੁਲ ਤਸੱਲੀ ਦੇ ਨਾਲ ਤੁਹਾਨੂੰ ਪਸ਼ੂ ਦਿਖਾਵਾਂਗੇ। ਤੇ ਕਿਉਂਕਿ ਵੀਰ ਆਪ ਬਾਹਰ ਫੋਰਨ ਦੇ ਵਿੱਚ ਨੇ, ਪਿੱਛੇ ਕੋਈ ਰੀਜ਼ਨ ਸੌ ਕਾਰਨ ਹੁੰਦੇ ਆ ਦੋਸਤੋ ਘੱਟ ਸਾਂਭ ਸੰਭਾਲ ਦਾ, ਠੀਕ ਆ ਜੀ। ਕਿਉਂਕਿ ਬਾਪੂ ਵੀ ਬਜ਼ੁਰਗ ਨੇ, ਪਹਿਲਾਂ ਸਾਂਭ ਸੰਭਾਲ ਵਧੀਆ ਹੋ ਜਾਂਦੀ ਸੀਗੀ, ਹੁਣ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਵਧੇਰੇ ਮਾਲ ਹੋਣ ਕਰਕੇ ਪਸ਼ੂ ਕਿਤੇ ਨਾ ਕਿਤੇ ਘੱਟ ਸੰਭਾਲ ਹੁੰਦੀ ਆ। ਇਸ ਕਰਕੇ ਪਸ਼ੂ ਜਿਹੜੇ ਆ ਸਾਰੇ ਸੇਲ ਆ, ਜਿੰਨੇ ਵੀ ਪਸ਼ੂ ਦਿਖਾਵਾਂਗੇ ਸਾਰੇ ਸੇਲ ਆ। ਹਾਂ ਤੋਰ ਦਿਓ ਬਾਪੂ ਜੀ, ਹੁਣ ਲੰਮਾ ਤੋਰ ਦਿਓ। ਆਹ ਆਹ ਦੇਖੋ ਜੀ, ਠੀਕ ਆ। ਛੇ ਕਿਲੋ ਧਾਰਾਂ ਦੋਸਤੋ ਇਹਦੇ ਥੱਲੇ ਮੌਜੂਦ ਆ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਜਿਹੜੇ ਕੋਈ ਢਿਲਵਾਂ ਦੇ ਲਾਗੇ ਬੰਨੇ ਵਾਲੇ ਵੀਰ ਆ ਆਪਦੀ ਤਾਂ ਵੀ ਤੁਸੀਂ ਨਰਕ ਪਰਖ ਕਰ ਲਿਓ। ਦੂਰ ਦਰਾਡੇ ਵਾਲਾ ਕੋਈ ਵੀਰ ਆ ਰਿਹਾ ਤਾਂ ਵੀ ਤੁਸੀਂ ਆਪਦੀ ਇੱਕ ਡੰਗ ਚੋਲੋ, ਦੋ ਡੰਗ ਚੋਲੋ। ਪੰਤਾਲੀ ਹਜ਼ਾਰ ਦੇ ਵਿੱਚ ਦੋਸਤੋ ਇਹ ਦਿੱਤੀ ਜਾਊਗੀ। ਬਾਕੀ ਕਿੱਥੋਂ ਕੁ ਤੱਕ ਮਾਣ ਤਾਣ ਕੋਈ ਛੋਟ ਛੱਪਾ ਵੀਰ ਨੇ ਕਰਾਉਣਾ, ਉਹ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ, ਠੀਕ ਆ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣੇ ਆ। ਝੋਟੀ ਆ ਬਹੁਤ ਜ਼ਿਆਦਾ ਸੋਹਣੀ, ਠੀਕ ਆ। ਯੁਵਰਾਜ ਦੀ ਝੋਟੀ ਆ, ਜੁਗਰਾਜ ਸੀਮਨ ਦੀ ਆ, ਠੀਕ ਆ। ਤੇ ਕੁੰਡੀ ਚੂਰ ਝੋਟੀ ਆ, ਵੀਰ ਨੇ ਬਿਲਕੁਲ ਸ਼ੌਂਕੀਆ ਤੌਰ ਤੇ ਇਹਦੀ ਮਦਰ ਵੀ ਲੈ ਕੇ ਆਂਦੀ ਸੀਗੀ। ਤੇ ਬਾਪੂ ਇੱਕ ਮੱਝ ਦੇ ਮਗਰ ਹੀ ਆਈ ਸੀ ਆਪਣੇ ਕੋਲ।
ਆਏ ਮੱਝ ਆਈ ਉੱਥੋਂ ਆਂਦੀ ਹਰਿਆਣੇ।
ਤੇ ਮੱਝ ਦਾ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ ਵੈਸੇ ਚੋਂਦੇ ਰਹੇ, ਕਿੰਨਾ ਕੁ ਦੁੱਧ?
ਹਾਂਜੀ, ਮਾਂ ਦਾ ਉਹਦਾ ਸੋਲਾਂ ਸਤਾਰਾਂ ਗੜੀਆਂ ਦੁੱਧ ਦੀ।
ਸੋਲਾਂ ਸਤਾਰਾਂ ਗੜਵੀਆਂ।
ਪਹਿਲੇ ਸੂਏ ਸੀ ਉਹ ਲਿਆਂਦੀ।
ਅੱਛਾ ਅੱਛਾ। ਤੇ ਇਹ ਝੋਟੀ ਫਿਰ ਆਪਣੇ ਕੋਲ ਆ ਹੁਣ।
ਹਾਂਜੀ,
ਇਹ ਕਿੰਨੀ ਕੁ ਉਮਰ ਹੋ ਗਈ ਹੋਊਗੀ ਤੁਹਾਡੇ ਹਿਸਾਬ ਨਾਲ ਇਹਦੀ?
ਦੋ ਸਾਲਾਂ ਦੀ ਆ।
ਦੋ ਸਾਲ, ਦੋ ਕੁ ਸਾਲ ਦੀ ਦੋਸਤੋ ਉਮਰ ਆ ਕੱਟੀ ਦੀ। ਥੋੜ੍ਹਾ ਜਿਹਾ ਬਾਪੂ ਨੂੰ ਐ ਨੂੰ ਹਿੱਕਦੇ ਆ ਜੇ, ਇਹਨੂੰ ਆਪਾਂ ਖੋਲਦੇ ਨਹੀਂ, ਇਹਨੂੰ ਇਸੇ ਤਸੱਲੀ ਨਾਲ ਦਿਖਾ ਦਿੰਦੇ ਆ। ਤੇ ਕੱਟੀ ਦੀ ਉਮਰ ਦੋਸਤੋ ਦੋ ਕੁ ਸਾਲ ਦੇ ਨੀਅਰ ਅਰਾਊਂਡ ਆ, ਤੁਸੀਂ ਕਰ ਲਿਓ ਗਿਣਤੀ, ਠੀਕ ਆ। ਆਹ ਦੇਖੋ, ਠੀਕ ਆ। ਸੋ ਬਿਲਕੁਲ ਕੁੰਡੀ ਚੂਰ ਆ, ਕੱਟੀ ਕਾਫੀ ਸਾਂਭਣ ਵਾਲੀ ਆ ਦੋਸਤੋ। ਜਿਹੜਾ ਕੋਈ ਵੀਰ ਸ਼ੌਂਕੀ ਮਿਲ ਗਿਆ, ਚੰਗੀ ਸਾਂਭ ਸੰਭਾਲ ਕਰ ਲਈ ਤੇ ਵੱਡੀ ਝੋਟੀ ਤੁਸੀਂ ਬਣਾ ਲਓਗੇ। ਬਿਲਕੁਲ ਕੁੰਡੀ ਚੂਰ ਇਹ ਝੋਟੀ ਆ, ਠੀਕ ਆ। ਝੋਟੀਆਂ ਦੋ ਦਿਖਾਵਾਂਗੇ ਦੋਸਤੋ, ਇੱਕ ਝੋਟੀ ਹੋਰ ਆ, ਠੀਕ ਆ। ਤੇ ਦੋਵਾਂ ਦਾ ਆਪਾਂ ਇਕੱਠਿਆਂ ਦਾ ਵੀ ਰੇਟ ਦੱਸ ਦਿੰਦੇ ਆ ਤੁਹਾਨੂੰ, ਜੇਕਰ ਕੋਈ ਸਿੰਗਲ ਸਿੰਗਲ ਕੋਈ ਵੀਰ ਨੇ ਖਰੀਦਣੀ ਹੈ ਤਾਂ ਸਿੰਗਲ ਸਿੰਗਲ ਦਾ ਵੀ ਰੇਟ ਦੱਸ ਦਿੰਦੇ ਆ, ਠੀਕ ਆ। ਸੋ ਇਹ ਕੱਟੀ ਆ, ਬਿਲਕੁਲ ਦੋ ਕੁ ਸਾਲ ਉਮਰ ਆ। ਬਾਕੀ ਸ਼ਕੀਨੀ ਸ਼ਕੂਨੀ ਵੇਖੋ, ਬਿਲਕੁਲ ਕੁੰਡੀ ਆ, ਠੀਕ ਆ। ਛੋਟਾ ਜਿਹਾ ਸਿੰਗ ਆ। ਤੇ ਆਹ ਲਓ ਜੀ, ਠੀਕ ਆ। ਤੇ ਜੁਗਰਾਜ ਸੀਮਨ ਦੇ ਵੀਰ ਨੇ ਦੱਸੀ ਜੀ, ਜੁਗਰਾਜ ਸੀਮਨ ਦੀ ਇਹ ਆਪ ਆ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਆਹ ਝੋਟੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਵੀ ਝੋਟੀ ਆ, ਇਹਦੀ ਉਮਰ ਤਿੰਨ ਕੁ ਸਾਲ ਹੋਊਗੀ ਜੀ,
ਇਹ ਹੁਣੇ ਢਾਈਆਂ ਤਿੰਨਾਂ ਸਾਲਾਂ।
ਢਾਈਆਂ ਤਿੰਨਾਂ ਕੁ ਸਾਲਾਂ ਦੀ, ਠੀਕ ਆ। ਇਹ ਵੀ ਢਾਈਆਂ ਤਿੰਨਾਂ ਕੁ ਸਾਲਾਂ ਦੀ ਆ ਦੋਸਤੋ, ਠੀਕ ਆ। ਢਾਈਆਂ ਤਿੰਨਾਂ ਕੁ ਸਾਲਾਂ ਦੀ ਉਮਰ ਆ। ਤੇ ਇਹਨਾਂ ਦੋਵਾਂ ਦਾ ਜਿਹੜਾ ਰੇਟ ਦੀ ਗੱਲ ਕਰ ਲਈਏ ਦੋਸਤੋ, ਵੀਰਾਂ ਦਾ ਵੀ ਚਾਲੀ ਚਾਲੀ ਹਜ਼ਾਰ ਇਹਨਾਂ ਦੀ ਮੰਗ ਆ ਦੋ ਝੋਟੀਆਂ ਦੀ ਅੱਸੀ ਹਜ਼ਾਰ ਰੁਪਈਆ ਕਹਿੰਦਾ। ਬਾਕੀ ਅੱਗੇ ਜਿਸ ਵੀਰ ਨੂੰ ਪਸੰਦ ਨੇ ਉਹ ਤੁਸੀਂ ਆਪਦਾ ਬਿਲਕੁਲ ਮੁੱਲ ਕਰ ਲਿਓ, ਜਿੱਥੋਂ ਕੁ ਤੱਕ ਸੂਤ ਪਾਉਣਾ ਹੋਇਆ, ਜਿੱਥੋਂ ਕੁ ਤੱਕ ਜਾਇਜ਼ ਹੋਇਆ ਉੱਥੋਂ ਤੱਕ ਹੋ ਜਾਊਗਾ ਮਾਨਤਾਨ। ਅੱਸੀ ਹਜ਼ਾਰ ਤੋਂ ਦੀ ਜਿਹੜੀ ਆ ਡਿਮਾਂਡ ਵੀਰ ਨੇ ਕੀਤੀ ਆ, ਠੀਕ ਆ। ਸੋ ਬਾਕੀ ਮੈਂ ਤਾਂ ਵੀਰ ਨੂੰ ਕਿਹਾ ਸੀਗਾ ਵੀ ਕਾਫੀ ਮਾਨਤਾਨ ਚਲੋ ਕਰ ਦਈਏ ਮੌਕੇ 'ਤੇ। ਸੋ ਬਾਕੀ ਵੀਰਾਂ ਦਾ ਵੀ ਚਲੋ ਝੋਟੀ ਇੱਕ ਜਿਹੜੀ ਆਪਣੀ ਉਹ ਵੀ ਚੰਗੀ ਆ, ਮੋਹਰਾ ਦੀ ਜੁਗਰਾਜ ਦੀ ਜਿਹੜੀ ਬੱਚੀ ਆ, ਠੀਕ ਆ। ਅਤੇ ਜਿਹੜਾ ਕੋਈ ਸਾਂਭਣ ਵਾਲਾ ਵੀਰ ਲੈ ਜਾਊਗਾ ਅਤੇ ਯਾਦ ਕਰੂਗਾ, ਕਿਉਂਕਿ ਕੱਟੀ ਕੁੱਟੀ ਚੰਗੀ ਪੂਰੀ ਵੱਡੀ ਬਣੂਗੀ, ਠੀਕ ਆ। ਇਸ ਕਰਕੇ ਅੱਸੀ ਹਜ਼ਾਰ ਰੁਪਈਆ ਦੋਸਤੋ ਇਹਨਾਂ ਦੋਵਾਂ ਦੀ ਜਿਹੜੀ ਮੰਗ ਆ, ਡਿਮਾਂਡ ਆ, ਅਤੇ ਬਾਕੀ ਮੌਕੇ 'ਤੇ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਇਹ ਜਿਹੜੀ ਤਿੰਨ ਸਾਲ ਦੀ ਆ ਉਹ ਤੁਹਾਨੂੰ ਜਿਹੜੀ ਦਿਖਾਤੀ ਆਪਾਂ ਕੱਟੀ, ਉਹ ਦੋ ਕੁ ਸਾਲ ਦੀ ਆ, ਠੀਕ ਆ ਜੀ, ਦੋ ਕੁ ਸਾਲ ਦੇ ਨੇੜੇ ਤੇੜੇ। ਇਹ ਤਿੰਨ ਕੁ ਸਾਲ ਦੀ ਉਮਰ ਹੈਗੀ ਆ। ਬਾਕੀ ਥਣ ਚਾਰ ਨੇ, ਚਾਰੇ ਥਣ ਪ੍ਰੋਪਰ ਵਿੱਥੀ ਬੁੱਥੀ 'ਤੇ ਆ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਆਹ ਮੱਝ ਆ ਜਾਂਦੀ ਹੈ, ਅਤੇ ਇਹ ਮੱਝ ਬਾਪੂ ਆਪਣੇ ਕੋਲ ਹੀ ਰਹੀ ਆ ਪਹਿਲੇ ਦੂਜੇ ਸੂਬੇ ਤੱਕ।
ਹਾਂ, ਸਾਡੇ ਕੋਲ ਹੀ ਹੈ।
ਕਿੰਨੇ ਕੁ ਗੜਵੀਆਂ ਤੁਸੀਂ ਕਹਿ ਦਿੰਦੇ ਵੀ ਕਿੰਨੀਆਂ ਕੁ?
ਨਹੀਂ, ਦਸ ਕਿਲੋ ਚੋਇਆ ਮੈਂ ਆ ਹਾਂ।
ਦਸ ਕੁ ਕਿਲੋ, ਵੀ ਐਵੇਂ ਨਜਾਇਜ਼ ਤੇ ਆਪਣੀ ਗੱਲ ਕਰਨੀ।
ਨਹੀਂ ਜੀ, ਨਹੀਂ, ਮੈਂ ਝੂਠ ਬੋਲਦਾ ਨਹੀਂ ਕਿ ਨਾ ਬਾਬਾ ਨੂੰ ਲੋੜ ਹੀ ਆ।
ਦਸ ਕੁ ਕਿਲੋ ਦੋਸਤੋ ਇਹਦਾ ਦੁੱਧ ਜਿਹੜਾ ਚੋਇਆ ਹੈ, ਠੀਕ ਆ, ਪਿਛਲੇ ਸੂਬਿਆਂ ਦੇ ਵਿੱਚ। ਹੁਣ ਚੌਥਾ ਕੁ ਸੂਬਾ ਹੋਊਗੀ ਸੂਣਾ ਇਹਨੇ, ਚੌਥਾ ਸੂਆ ਮੰਨ ਲਏ ਕੋਈ ਵੀਰ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਆ ਦੋਸਤੋ।
ਆ ਚੌਥਾ।
ਬਾਕੀ ਪੱਚੀ ਅਕਤੂਬਰ ਨੂੰ ਇਹਨੂੰ ਜਿਹੜਾ ਦੋਸਤੋ ਨੌਵਾਂ ਮਹੀਨਾ ਲੱਗਾ, ਅੱਜ ਤਕਰੀਬਨ ਦਸ ਕੁ ਦਿਨ ਚਲੇ ਗਏ ਆ, ਘੱਟੋ ਘੱਟ ਪੰਜਾਹ ਕੁ ਦਿਨ ਤੁਸੀਂ ਹੋਰ ਮੰਨ ਸਕਦੇ ਜੇ, ਜਾਂ ਦੋ ਕੁ ਮਹੀਨੇ ਦੇ ਲਾਗੇ ਬੰਨੇ ਤੁਸੀਂ ਸਮਾਂ ਮੰਨ ਸਕਦੇ ਜੇ। ਡੇਢ ਤੋਂ ਦੋ ਕੁ ਮਹੀਨੇ ਦਾ ਜਿਹੜਾ ਦੋਸਤੋ ਬਿਲਕੁਲ ਲਾਗੇ ਜਿਹੜੀ ਤਿਆਰੀ ਹੋਊਗੀ ਇਸ ਮੱਝ ਦੀ ਪੂਰੀ, ਠੀਕ ਆ। ਬਾਕੀ ਥਣ ਚਾਰ ਨੇ, ਚਾਰੇ ਥਣ ਜਿਹੜੇ ਵਿੱਥੀ ਬੁੱਥੀ ਤੇ ਪ੍ਰੋਪਰ ਜਿਹੜੇ ਆ ਤੁਸੀਂ ਦੇਖ ਲਓ, ਠੀਕ ਆ। ਆਹ ਦੇਖੋ ਜੀ, ਠੀਕ ਆ। ਸੋ ਵੇਨ ਵੂਨ ਚੰਗੀ ਆ, ਮਿਲਕ ਵੇਨ ਕਾਫੀ ਵਧੀਆ। ਸੋ ਬਾਕੀ ਹਾਈਟ ਕੱਦ ਦੀ ਚੰਗੀ ਆ, ਵੱਡੀ ਹਾਈਟ ਕੱਦ ਦੀ ਆ। ਬਾਕੀ ਅੱਗੇ ਕੋਈ ਵੀਰ ਸਾਂਭਣ ਸੰਭਾਲਣ ਵਾਲਾ ਲੈ ਗਿਆ, ਕੋਈ ਚੰਗੀ ਸੇਵਾ ਵਾਲਾ ਲੈ ਗਿਆ ਤੇ ਦੋਸਤੋ ਤੁਸੀਂ ਚੰਗਾ ਦੁੱਧ ਵੀ ਲੈ ਸਕਦੇ ਜੇ, ਹੋਰ ਵੀ ਸੋਹਣੀ ਜਿਹੜੀ ਬਾਡੀ ਬਣਤਰ ਆ, ਹੋਰ ਵੀ ਚੰਗਾ ਸਰੀਰ, ਹੋਰ ਵੀ ਰਾਜੀ ਕਰ ਲਓਗੇ, ਠੀਕ ਆ। ਸੋ ਵੈਸੇ ਹੁਣ ਵੀ ਵਜਨ ਵੁਜਨ ਪੂਰਾ ਮੱਝ ਦਾ, ਹਜੇ ਡੇਢ ਦੋ ਮਹੀਨੇ ਪਏ, ਆਪਦੇ ਹੱਥੀਂ ਕੋਈ ਵੀਰ ਤਸ- ਤਸੱਲੀ ਜਿਹੜੀ ਆ ਉਹ ਕਰਕੇ ਸੇਵਾ ਪੂਰੀ ਚੰਗੀ ਕਰਕੇ ਤੇ ਹੋਰ ਵੀ ਇਹਨੂੰ ਜਿਹੜਾ ਕਾਇਮ ਕਰ ਸਕਦਾ, ਠੀਕ ਆ। ਇਹਦਾ ਮੁੱਲ ਦੋਸਤੋ ਬਾਹਠ ਹਜ਼ਾਰ ਆ, ਠੀਕ ਆ। ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕੀਤਾ ਜਾਊਗਾ, ਜਿਹੜਾ ਕੋਈ ਵੀਰ ਆਊਗਾ ਖਰੀਦਦਾਰ ਬਾਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਸੋ ਬਿਲਕੁਲ ਡੇਢ ਕੁ ਮਹੀਨਾ ਅੱਗੇ ਸਾਂਭਣ ਦੀ ਲੋੜ ਆ ਤੇ ਬਿਲਕੁਲ ਜਿਹੜਾ ਦੋਸਤੋ ਤਿਆਰੀ ਤੇ ਹੋ ਜਾਣਾ ਇਸ ਮੱਝ ਨੇ, ਠੀਕ ਆ। ਇੱਕ ਬਿਲਕੁਲ ਨੋਰਮਲ ਜੀ ਇਹ ਮੱਝ ਵਿਕਾਊ ਆ ਦੋਸਤੋ, ਠੀਕ ਆ ਜੀ। ਸੋ ਵੀਰਾਂ ਦਾ ਸੀ ਵੀ ਇਹ ਦੋ ਨੰਬਰ ਵਾਲੇ ਕਈ ਵੀਰ ਆਪਣੇ ਘਰੇ ਆਉਂਦੇ ਆ ਤੇ ਉਹ ਮੰਗ ਕਰਦੇ ਆ, ਪਰ ਅੱਗੇ ਹੋ ਸਕਦਾ ਵੀ ਦੋਸਤੋ ਚਲੋ ਸੂਬਿਆਂ ਦੇ ਵਿੱਚ ਆਪਾਂ ਸ਼ੋਰ ਨਹੀਂ ਕਰਦੇ ਵੀ ਤੀਜੇ ਜਾਂ ਚੌਥੇ ਆ, ਹੋ ਸਕਦਾ ਛੇਵੇਂ ਸੱਤਵੇਂ ਵੀ ਹੋਵੇ, ਪਰ ਅੱਗੇ ਅ, ਡੇਢ ਕੁ ਕਿਲੋ ਦੋ ਕਿਲੋ ਦੁੱਧ ਹੋਊਗਾ ਇਹਦੇ ਥੱਲੇ, ਦੋ ਢਾਈ ਕਿਲੋ ਇੱਕ ਟਾਈਮ ਮਿਲਦੀ ਨਾ ਪਹਾੜੇ ਤੇ, ਪਹਾੜੇ ਤੇ ਮਿਲਦੀ ਆ ਦੋਸਤੋ ਦੋ ਢਾਈ ਕੁ ਕਿਲੋ ਦੁੱਧ ਆ।
ਦੋ ਢਾਈ ਕਿਲੋ। ਇੱਕੋ ਜਿਹੇ ਪਹਾੜੇ ਤੇ।
ਸਿੰਗ ਸੁੰਗ ਬੇਸ਼ੱਕ ਤੁਹਾਡੇ ਸਾਹਮਣੇ ਆ, ਕੋਈ ਦੱਸਣ ਦੀ ਲੋੜ ਨਹੀਂ, ਖੁੱਲ੍ਹਾ ਸਿੰਗ ਆ। ਤੇ ਮੱਝ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਇਹਦੇ ਬਾਰੇ ਵੀ ਗੱਲਬਾਤ ਕਰ ਲਿਓ। ਨੰਬਰ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚਲਾ ਦਾਂਗੇ। ਜਿੰਨੇ ਦੀ ਵੀ ਕਿਸੇ ਵੀਰ ਨੂੰ ਸੈੱਟ ਲੱਗੀ, ਠੀਕ ਆ ਜੀ, ਇਹਦੀ ਵੀ ਜਾਨ ਬਚ ਜੂਗੀ। ਬਾਕੀ ਹੋ ਸਕਦਾ ਵੀ ਕਿਸੇ ਵੀਰ ਨੇ ਲਵਾ ਲਈ, ਅੱਗੇ ਗੱਭਣ ਕਰਵਾ ਲਈ, ਤੇ ਦੋਸਤੋ ਅੱਗੇ ਨਵੇਂ ਦੁੱਧ ਵੀ ਰਲ ਜੂਗੀ, ਠੀਕ ਆ। ਤੇ ਇਹ ਜਿਹੜੇ ਪਸ਼ੂ ਸੀ ਅੱਜ ਜਿਹੜੇ ਟੋਟਲ ਤੁਹਾਨੂੰ ਆਪਾਂ ਨਗ ਦਿਖਾਉਣੇ ਸੀਗੇ, ਘੱਟੋ ਘੱਟ ਵੀ ਚਾਰ ਪੰਜ ਛੇ ਸੱਤ ਸੱਤ ਨਗ ਸੀਗੇ ਅੱਜ, ਠੀਕ ਆ। ਸੱਤ ਨਗਾਂ ਦੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਐਨੀਮਲ ਜਿਹੜਾ ਪਸੰਦ ਆਊਗਾ ਉਹਦੇ ਬਾਰੇ ਤੁਸੀਂ ਗੱਲਬਾਤ ਕਰ ਲਿਓ। ਵੈਸੇ ਰੇਟ ਆਪਾਂ ਸਾਰੇ ਪਸ਼ੂਆਂ ਦੇ ਦੱਸਤੇ ਆ, ਬਾਕੀ ਇਸ ਮੱਝ ਦਾ ਰੇਟ ਜਿਹੜਾ ਇਹ ਤੁਸੀਂ ਫੋਨ ਤੇ ਕਰ ਲਿਓ। ਜਿਹੜੇ ਵੀਰ ਨੂੰ ਚੰਗੀ ਲੱਗੂਗੀ, ਅੱਗੇ ਸੰਭਾਲ ਸਕਦਾ ਹੋਇਆ, ਸ਼ੌਂਕੀ ਹੋਇਆ ਵੀ ਚਲੋ ਸੰਭਾਲ ਕੇ ਅੱਗੇ ਯਾਰ ਨਵੇਂ ਦੁੱਧ ਰਲਾ ਲਾਂਗੇ ਇਹਨੂੰ, ਖੇਚਲ ਕਰਨੀ ਹੈ ਨਾ ਜਾਣਦਾ ਹੋਇਆ ਤੇ ਤੁਸੀਂ ਜ਼ਰੂਰ ਖੇਚਲ ਕਰ ਲਿਓ, ਠੀਕ ਆ। ਇਹ ਤਾਂ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਬਾਕੀ ਮੱਝ ਜਿੰਨੇ ਕੁ ਦੀ ਤੁਸੀਂ ਆਖੋਗੇ ਉਹਨੇ ਹਿਸਾਬ ਨਾਲ ਤੁਹਾਨੂੰ ਮਿਲ ਜੂਗੀ। ਸਗੋਂ ਜਾਨ ਬਚਾਉਣ ਵਾਲੀ ਗੱਲ ਹੀ ਹੈ, ਠੀਕ ਆ ਜੀ। ਤੇ ਬਾਕੀ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ ਦੋਸਤੋ ਜਰਸੀ ਬਰੀਡ ਦੇ ਵਿੱਚ, ਠੀਕ ਆ। ਤੇ ਦੋ ਝੋਟੀਆਂ ਨੇ, ਇੱਕ ਮੱਝ ਦਿਖਾਤੀ ਆ ਜਿਹੜੀ ਇੱਕ ਮਹੀਨੇ ਦੀ ਬਣੀ ਆ, ਛੇ ਕਿਲੋ ਦੁੱਧ ਆ, ਪੰਤਾਲੀ ਹਜ਼ਾਰ ਮੁੱਲ ਆ। ਸੋ ਨੰਬਰ ਆਪਾਂ ਜ਼ਰੂਰ ਦੱਸ ਦਈਏ ਵੀਰ, ਬੋਲਦੇ ਆ ਜੀ। ਨੰਬਰ ਜਿਹੜੇ ਆ ਦੋਸਤੋ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ ਸੱਤਰ ਅੱਠ ਪਝੱਤਰ ਤਰਤਾਲੀ ਅੱਠ ਸੈਂਤੀ। ਇੱਕ ਦੂਜਾ ਨੰਬਰ ਹੋਰ ਨੋਟ ਕਰ ਲਓ, ਉਨਾਨਵੇਂ ਛੇ ਸੌ ਬਿਆਸੀ ਚੌਵੀ ਸੱਤ ਪੈਂਤੀ, ਠੀਕ ਆ ਜੀ। ਸੱਤ ਜ਼ੀਰੋ ਅੱਠ ਸੱਤ ਪੰਜ ਚਾਰ ਤਿੰਨ ਅੱਠ ਤਿੰਨ ਸੱਤ, ਠੀਕ ਹੈ ਜੀ। ਸੈਕਿੰਡ ਨੰਬਰ ਜਿਹੜਾ ਹੈਗਾ ਦੋਸਤੋ ਅੱਠ ਨੌਂ ਛੇ ਅੱਠ ਦੋ ਦੋ ਚਾਰ ਸੱਤ ਤਿੰਨ ਪੰਜ, ਇਹ WhatsApp ਵੀ ਚੱਲਦਾ ਇਹਦੇ 'ਤੇ, ਠੀਕ ਹੈ ਜੀ। ਸੋ ਇੱਕ ਨੰਬਰ 'ਤੇ WhatsApp ਚੱਲਦਾ ਜਿਹੜਾ ਉਨਾਨਵੇਂ ਛੇ ਸੌ ਬਿਆਸੀ ਆ ਚੌਵੀ ਸੱਤ ਸੌ ਪੈਂਤੀ 'ਤੇ WhatsApp ਵਗੈਰਾ ਚੱਲਦਾ। ਸੋ ਤੁਸੀਂ ਜਿਸ ਵੀਰ ਨੂੰ ਵੀ ਪਸ਼ੂ ਪਸੰਦ ਆਉਣਗੇ ਤੁਸੀਂ ਆਪਦਾ ਸੰਪਰਕ ਕਰ ਸਕਦੇ ਜੇ ਦਿੱਤੇ ਗਏ ਨੰਬਰਾਂ 'ਤੇ। ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਕੁਝ ਸੀਗਾ, ਇਹੋ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਹੈ ਜੀ। ਖਾਸ ਵਿਜ਼ਿਟ ਤੁਸੀਂ ਪਿੰਡ ਢਿਲਵਾਂ ਕਰਨੀ ਆ, ਠੀਕ ਹੈ ਜੀ। ਤੇ ਤਹਿਸੀਲ ਵੀ ਢਿਲਵਾਂ, ਜ਼ਿਲ੍ਹਾ ਕਪੂਰਥਲਾ, ਨੇੜੇ ਬਿਆਸ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।